ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਆਏ ਹਾਂ ਗੰਗਾ ਨਗਰ ਦੇ ਕੋਲ ਪਿੰਡ ਅੱਕਾਂ ਵਾਲੀ। ਇੱਥੇ ਮੇਰੇ ਵੱਡੇ ਸਿਸਟਰ ਨੇ, ਮਾਸੀ ਜੀ ਦੀ ਬੇਟੀ ਆ। ਸੋ ਅਸੀਂ ਪਹਿਲਾਂ ਘਰੇ ਆਏ ਸੀ, ਘਰੋਂ ਆਣ ਕੇ ਹੁਣ ਭੈਣ ਹੋਰੀ ਖੇਤ ਨਰਮਾ ਚੁਣਦੇ ਸੀ, ਵੱਡੀ ਭੈਣ ਹੋਰੀ। ਫਿਰ ਅਸੀਂ ਖੇਤ ਆ ਗਏ ਕਿਉਂਕਿ ਮੇਰੇ ਬੱਚਿਆਂ ਨੂੰ ਇਹ ਨਹੀਂ ਸੀ ਪਤਾ ਵੀ ਨਰਮਾ ਚੁਗਣਾ ਕੀ ਹੁੰਦਾ। ਅਕਸਰ ਹੀ ਜਦੋਂ ਅਸੀਂ ਕਿਤੇ ਵੀ ਜਾਂਦੇ ਸੀ ਤਾਂ ਰਸਤੇ ਦੇ ਵਿੱਚ ਜਿੱਥੇ ਵੀ ਕਪਾਹ ਜਾਂ ਨਰਮੇ ਦੇ ਬੂਟੇ ਮਿਲਦੇ ਸੀ। ਅੱਜ ਕੱਲ੍ਹ ਬੱਚੇ ਆ ਜਿਹੜੇ, ਅਸੀਂ ਕੌਨਵੈਂਟ ਸਕੂਲਾਂ ਦੇ ਵਿੱਚ ਤਾਂ ਲਾਤੇ ਆ, ਪਰ ਕੌਨਵੈਂਟ ਸਕੂਲਾਂ ਦੇ ਨਾਲ ਲਾਉਣ ਦੇ ਨਾਲ ਅਸੀਂ ਬੱਚਿਆਂ ਦਾ ਬਹੁਤ ਕੁਛ ਜਿਹੜਾ ਆਪਣਾ ਲੋਸ ਵੀ ਕਰਦੇ ਜਾ ਰਹੇ ਹਾਂ। ਇੱਕ ਟਾਈਮ ਮੈਂ ਆ ਰਹੀ ਸੀ ਮਲੋਟ ਸਾਈਡ ਨੂੰ, ਦੋਨੋਂ ਬੱਚੇ ਮੇਰੇ ਨਾਲ ਸੀਗੇ, ਦੋਨੋਂ ਬੱਚੇ ਨਾਲ ਸੀ ਤੇ ਜਦੋਂ ਰਸਤੇ ਦੇ ਵਿੱਚ ਜਾ ਰਹੇ ਸੀ ਕਹਿੰਦੇ ਮੰਮਾ ਵਾਓ, ਕਿੰਨੀ ਕਾਟਨ ਪਲਾਂਟ ਨੇ।
ਲਓ ਮਾਸੀ ਜੀ।
ਸੋ ਉਦੋਂ ਮੈਨੂੰ ਬੜਾ ਦੁੱਖ ਵੀ ਲੱਗਾ ਤੇ ਹੈਰਾਨੀ ਵੀ ਮਹਿਸੂਸ ਹੋਈ ਕਿ ਮੈਂ ਇੱਕ ਪੰਜਾਬ ਦੀ ਧਰਤੀ ਦੇ ਪਿੰਡਾਂ ਦੀ ਰਹਿਣ ਵਾਲੀ ਧੀ ਹਾਂ ਤੇ ਮੇਰੇ ਜਿਹੜੇ ਬੱਚੇ ਆ ਇਹਨਾਂ ਨੂੰ ਇਹ ਨਹੀਂ ਪਤਾ ਸਾਡੀ ਕਿਹੜੀ ਫਸਲ ਕੀ ਹੁੰਦੀ ਆ। ਸੋ ਉਸ ਟਾਈਮ ਤੇ ਮੈਂ ਬੱਚਿਆਂ ਨੂੰ ਝਿੜਕਿਆ ਵੀ, ਨਾਲ ਪਿਆਰ ਵੀ ਕੀਤਾ, ਨਾਲ ਦੱਸਿਆ ਵੀ ਬੇਟੇ ਇਹ ਕਾਟਨ ਪਲਾਂਟ ਨਹੀਂ ਹੁੰਦੇ, ਇਹ ਸਾਡੇ ਖੇਤਾਂ ਦੇ ਵਿੱਚ ਜਿਹੜਾ ਕਪਾਹ ਤੇ ਨਰਮਾ ਜਿਹੜਾ ਅਕਸਰ ਹੀ ਸਾਡੀਆਂ ਮਾਵਾਂ ਜਾਂ ਸਾਡੀਆਂ ਦਾਦੀਆਂ ਜਿਹੜੀਆਂ ਪਹਿਲਾਂ ਚੁਗਦੀਆਂ ਹੁੰਦੀਆਂ ਸੀ। ਮੈਂ ਵੀ ਇੱਕ ਵਾਰਾਂ ਚੁਣੀਆਂ ਚੁਗੀਆਂ ਉਹਨਾਂ ਦੇ ਨਾਲ, ਬੜੀ ਛੋਟੀ ਜਿਹੀ ਹੁੰਦੀ ਨੇ, ਸਾਡੇ ਵੀ ਕਪਾਹ ਬੀਜੀ ਹੁੰਦੀ ਸੀ। ਉਸ ਟਾਈਮ ਤੇ ਮੈਂ ਕਾਫੀ ਜ਼ਿਆਦਾ ਦਾਦੀ ਮਾਂ ਨਾਲ ਚੁਣਦੀ ਰਹੀ ਹਾਂ। ਤੇ ਸੋ ਫਿਰ ਸਮਾਂ ਬਦਲਦਾ ਗਿਆ ਕਿਉਂਕਿ ਤੁਹਾਨੂੰ ਪਤਾ ਪੰਜਾਬ ਦੇ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਜਿਹੜਾ ਝੋਨੇ ਦੀ ਤੇ ਕਣਕ ਦੀ ਫਸਲ ਹੁੰਦੀ ਹੈ, ਇਸ ਤੋਂ ਬਦਲ ਫਿਰ ਹੋਰ ਕੁਛ ਵੀ ਨਹੀਂ ਹੁੰਦਾ। ਸੋ ਕਪਾਹ ਤੇ ਜਿਹੜਾ ਨਰਮਾ ਸਾਡੇ ਕਾਫੀ ਪਿੰਡਾਂ ਦੇ ਵਿੱਚੋਂ ਇਹ ਚੀਜ਼ਾਂ ਅਲੋਪ ਹੋ ਗਈਆਂ ਤੇ ਸਾਡੀ ਅਗਲੀ ਪੀੜ੍ਹੀ ਨੂੰ ਇਹਨਾਂ ਚੀਜ਼ਾਂ ਬਾਰੇ ਕੁਛ ਵੀ ਪਤਾ ਨਹੀਂ। ਤੇ ਸੋ ਅਸੀਂ ਘਰ ਤੋਂ ਹੀ ਇਹ ਪਲਾਨ ਕਰਕੇ ਤੁਰੇ ਸੀਗੇ ਕਿ ਜਦੋਂ ਵੀ ਅਸੀਂ ਰਾਜਸਥਾਨ ਗਏ, ਰਾਜਸਥਾਨ ਜਿਹੜਾ ਨਰਮਾ ਜ਼ਰੂਰ ਚੁਗ ਰਹੇ ਆ, ਅਸੀਂ ਖੇਤ ਜ਼ਰੂਰ ਜਾਵਾਂਗੇ, ਬੱਚਿਆਂ ਨੂੰ ਜ਼ਰੂਰ ਦਿਖਾਵਾਂਗੇ ਕਿ ਬੇਟੇ ਕਾਟਨ ਪਲਾਂਟ ਨਹੀਂ ਹੁੰਦੇਗੇ, ਅਸਲ ਵਿੱਚ ਜਿਹੜਾ ਨਰਮਾ ਇਹਦੇ ਤੋਂ ਬਹੁਤ ਸਾਰਾ ਕੱਪੜਾ ਵੀ ਬਣਦਾ, ਪਸ਼ੂਆਂ ਦੀ ਖਲ ਵੀ ਬਣਦੀ ਆ। ਇਹਦੇ ਤੋਂ ਜਿਹੜੇ ਆਮ ਹੀ ਅਸੀਂ ਸਾਡੀਆਂ ਧੀਆਂ ਭੈਣਾਂ ਦਾ ਦਾਜ ਤਿਆਰ ਕਰਦੇ ਆ, ਸੂਤ ਕੱਤਿਆ ਜਾਂਦਾ, ਦਰੀਆਂ ਉਣੀਆਂ ਜਾਂਦੀਆਂ ਇਹਨਾਂ ਤੋਂ, ਚਟਾਈਆਂ ਉਣੀਆਂ ਜਾਂਦੀਆਂ, ਖੇਸ ਉਣੇ ਜਾਂਦੇ ਆ ਇਹਨਾਂ ਤੋਂ, ਉੱਤੋਂ ਜਿਹੜੇ ਚੰਦੇ ਠੇਕੇ ਜਾਂਦੇ ਸੀ। ਮੈਨੂੰ ਅੱਜ ਵੀ ਯਾਦ ਆ, ਬਹੁਤ ਪੁਰਾਣੀ ਦੁਕਾਨ ਬਾਘੇ ਪੁਰਾਣੇ ਦੇ ਵਿੱਚ ਹੁੰਦੀ ਸੀ ਤੇ ਮੇਰੀ ਨਾਨੀ ਮਾਂ ਤੇ ਦਾਦੀ ਮਾਂ ਅਕਸਰ ਹੀ ਉੱਥੋਂ ਚੰਦੇ ਠਕਾ ਕੇ ਲਿਆਉਂਦੇ ਹੁੰਦੇ ਸੀ। ਤੇ ਉਹ ਚੰਦੇ ਆ ਜਿਹੜੇ ਉਹ ਅੱਜ ਵੀ ਸਾਡੇ ਕੋਲੇ ਇੱਕ ਇੱਕ ਦੋ ਦੋ ਜਿਹੜੇ ਬਿਸਤਰੇ ਉਹ ਪਏ ਹੋਏ ਆ, ਉਹਨਾਂ ਦੀਆਂ ਯਾਦਾਂ ਅਸੀਂ ਸਾਂਭ ਕੇ ਰੱਖੀਆਂ ਹੋਈਆਂ। ਪਰ ਜੇ ਅੱਜ ਬੱਚਿਆਂ ਨੂੰ ਪੁੱਛ ਲਈਏ ਕਿ ਚੰਦੇ ਕੀ ਹੁੰਦੇ ਆ, ਚੰਦੇ ਠੇਕਣਾ ਕੀ ਹੁੰਦਾ, ਸਾਡੇ ਬੱਚਿਆਂ ਨੂੰ ਕੁਛ ਨਹੀਂ ਪਤਾ। ਸੋ ਮੈਂ ਸਾਰੇ ਭੈਣਾਂ ਭਰਾਵਾਂ ਨੂੰ ਇਹੀ ਬੇਨਤੀ ਕਰਦੀ ਹਾਂ, ਜਦੋਂ ਤੁਸੀਂ ਕਿਤੇ ਵੀ ਜਾਂਦੇ ਹੋ, ਆਪਣੇ ਬੱਚਿਆਂ ਨੂੰ ਵਿਜ਼ਿਟ ਕਰਾਉਂਦੇ ਆ, ਤਾਂ ਬੱਚਿਆਂ ਨੂੰ ਉਸ ਏਰੀਏ ਦਾ ਜਿਹੜਾ ਕਲਚਰ ਆ ਉਹ ਤੋਂ ਜ਼ਰੂਰ ਜਾਣੂ ਕਰਾਇਆ ਕਰੋ। ਖਾਸ ਤੌਰ ਤੇ ਜਿਹੜੇ ਸਾਡੇ ਬੱਚੇ ਅੱਜ ਵੈਸਟਰਨ ਕਲਚਰ ਦੇ ਵਿੱਚ ਜੁੜਦੇ ਜਾ ਰਹੇ ਆ, ਵੈਸਟਰਨ ਕਲਚਰ ਨੂੰ ਅਪਣਾਉਂਦੇ ਜਾ ਰਹੇ ਆ। ਵੈਸਟਰਨ ਕਲਚਰ ਮਾੜਾ ਨਹੀਂ, ਮੈਂ ਇਹ ਨਹੀਂ ਕਹਿੰਦੀ ਵੈਸਟਰਨ ਕਲਚਰ ਨੂੰ ਨਾ ਸਮਝੋ, ਪਰ ਕਿਸੇ ਪਿੱਛੇ ਆਪਣੀ ਸਭਿਅਤਾ ਨੂੰ ਛੱਡਣਾ ਇਹ ਉਸ ਤੋਂ ਵੀ ਡੇਂਜਰਸ ਸਾਡੇ ਲਈ ਸਾਬਤ ਹੋਊਗਾ, ਕਿਉਂਕਿ ਜੇ ਅੱਜ ਸਾਡੀ ਪੀੜ੍ਹੀ ਨੂੰ ਨਹੀਂ ਪਤਾ ਕਿ ਕਪਾਹ ਨਰਮਾ ਕੀ ਹੁੰਦਾ ਜਾਂ ਮੱਕੀ, ਬਾਜਰਾ, ਜਵਾਰ ਕੀ ਚੀਜ਼ਾਂ ਹੁੰਦੀਆਂ ਨੇ, ਤਾਂ ਇਹ ਆਪਣੇ ਬੱਚਿਆਂ ਨੂੰ ਕੀ ਦੱਸਣਗੇ? ਇੱਕ ਦਿਨ ਅਸੀਂ ਘਰ ਦੁੱਧ ਰਿੜਕ ਰਹੇ ਸੀ ਤਾਂ ਮੰਮੀ ਕਹਿੰਦੇ ਨਹੀਂ ਲੈ ਕੇ ਆਉਣ ਵਾਲੀ ਆ, ਤੇ ਮੇਰੇ ਦੋਨੋਂ ਬੱਚੇ ਬੜੇ ਹੈਰਾਨੀ ਦੇ ਨਾਲ ਪੁੱਛ ਰਹੇ ਸੀ, ਮੰਮਾ ਨਹੀਂ ਕੀ ਹੁੰਦੀ ਆ, ਉਹ ਕਾਹਦੇ ਲਈ ਨਾਨੀ ਨੇ ਲੈ ਕੇ ਆਉਣੀ ਆ? ਸੋ ਨਹੀਂ ਇੱਕ ਉਹ ਚੀਜ਼ ਹੁੰਦੀ ਸੀ ਜਿਹਦੇ ਉੱਤੇ ਰਿੜਕਣਾ ਰੱਖ ਕੇ ਅਸੀਂ ਦੁੱਧ ਰਿੜਕਦੇ ਸੀ। ਮੇਰੇ ਦਾਦੀ ਮਾਂ ਹੱਥੀਂ ਦੁੱਧ ਰਿੜਕਦੇ ਹੁੰਦੇ ਸੀ। ਸੋ ਸਾਨੂੰ ਬਹੁਤ ਵਧੀਆ ਲੱਗਾ, ਅਸੀਂ ਇੱਥੇ ਆਏ ਹਾਂ, ਇੱਥੇ ਵਿਜ਼ਿਟ ਕੀਤਾ। ਪਹਿਲੀ ਵੀਡੀਓ ਅਸੀਂ ਇਹ ਬਣਾਈ ਆ। ਸ਼ਾਮ ਨੂੰ ਫੇਰ ਹੱਸਦੇ ਖੇਡਦਿਆਂ ਦੀ, ਗੱਲਾਂ ਬਾਤਾਂ ਕਰਦਿਆਂ ਦੀ ਨਵੀਂ ਵੀਡੀਓ ਦੇ ਨਾਲ ਤੁਹਾਡੇ ਨਾਲ ਜੁੜਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਬੇਟੀ ਨੇ ਕਾਫੀ ਸਾਰਾ ਜਿਹੜਾ ਰੁੱਗ ਮਾਰ ਕੇ ਨਰਮੇ ਦਾ ਚੁਗਿਆ, ਮੈਂ ਵੀ ਚੁਗਿਆ, ਬੇਟੇ ਨੇ ਵੀ। ਸਭ ਤੋਂ ਜ਼ਿਆਦਾ ਐਕਸਾਈਟਡ ਬੇਟਾ ਸੀ ਕਿਉਂਕਿ ਉਹਨੂੰ ਇਹਦੇ ਬਾਰੇ ਇੰਨੀ ਨੌਲੇਜ ਨਹੀਂ ਸੀ। ਜੇ ਇੱਕ ਜੱਟ ਦਾ ਪੁੱਤ ਹੋਊਗਾ ਤੇ ਜੱਟ ਦੇ ਪੁੱਤ ਨੂੰ ਜੱਟ ਦੀਆਂ ਫਸਲਾਂ ਬਾਰੇ ਨਾ ਪਤਾ ਹੋਊਗਾ, ਕਿਸਾਨ ਦੀਆਂ ਫਸਲਾਂ ਬਾਰੇ ਨਾ ਪਤਾ ਹੋਊਗਾ, ਤੇ ਇਹ ਤੋਂ ਮੰਦਭਾਗਾ ਜਿਹੜਾ ਦੌਰ ਹੋਰ ਕੋਈ ਹੋ ਨਹੀਂ ਸਕਦਾ। ਆਪਣੇ ਬੱਚਿਆਂ ਨੂੰ ਜ਼ਰੂਰ ਫਸਲਾਂ ਬਾਰੇ, ਨਸਲਾਂ ਬਾਰੇ ਤੇ ਸੱਭਿਅਤਾ ਬਾਰੇ ਜਾਣੂ ਕਰਵਾਓ। ਧੰਨਵਾਦ ਜੀ।